ਇਸ ਵਿਚਾਰਧਾਰਾ ਨੂੰ ਟਾਕਰਾ ਕਰਨਾ ਜਿਹੜਾ ਉਹਦਾ ਸਨਾਤਨੀ ਵਿਚਾਰਧਾਰਾ ਆ, ਇਸ ਵਿਚਾਰਧਾਰਾ ਨੂੰ ਟਾਕਰਾ ਕਰਨਾ ਜਿਹੜਾ ਜਾਤ ਪਾਤ ਫੈਲਾ ਰਿਹਾ ਆ, ਉਹ ਸਾਡੀ ਵਿਚਾਰਧਾਰਾ ਦੇ ਬਹੁਤ ਵਿਰੋਧ 'ਚ ਆ। ਔਰ ਹਜ਼ਾਰਾਂ ਕਮਿਊਨਿਸਟ ਵੱਖ-ਵੱਖ ਰੰਗਾਂ ਦੇ ਜੇਲ੍ਹਾਂ 'ਚ ਬੰਦ ਆ। ਇੱਕ ਪਿੱਛੇ ਸਾਈਂ ਬਾਬਾ ਗੁਜ਼ਰਿਆ, ਸੌ 'ਚ ਨੜਿਨਵੇਂ ਪਰਸੈਂਟ ਉਹ ਕੰਮ ਨਹੀਂ ਕਰ ਰਿਹਾ ਸਰੀਰ ਉਹਦਾ। ਉਹਨੇ ਕਿਹਾ ਜੱਜ ਨੂੰ, ਜੱਜ ਸਾਹਿਬ ਮੈਨੂੰ ਪਾਣੀ ਨਹੀਂ ਮੇਰੇ ਤੋਂ ਪੀ ਹੁੰਦਾ, ਇੱਦਾਂ ਕਰੋ ਮੈਨੂੰ ਡੱਕਾ ਦੇ ਦਿਓ, ਸਟਰਾ ਕਹਿੰਦੇ ਅੰਗਰੇਜ਼ੀ 'ਚ, ਵੀ ਡੱਕਾ ਮੈਂ ਪਾਣੀ 'ਚ ਪਾ ਲਵਾਂ ਗਲਾਸ 'ਚ ਤੇ ਮੂੰਹ ਲਾ ਕੇ ਪੀ ਲਿਆ ਕਰਾਂ, ਮੈਨੂੰ ਪਾਣੀ ਪੀਣ 'ਚ ਬਹੁਤ ਦਿੱਕਤ ਆਉਂਦੀ ਹੈ। ਜੱਜ ਨੇ ਕਿਹਾ ਨਹੀਂ, ਤੂੰ ਕੂਹਣੀਆਂ ਭਾਨੇ ਰੜਕੇ ਜਾਇਆ ਕਰ, ਤੇਰੀਆਂ ਕੂਹਣੀਆਂ ਗਲ ਗਈਆਂ, ਕੀ ਲੋੜਾ ਆਇਆ, ਤੂੰ ਤਾਂ ਇੰਨਾ ਮਾੜਾ ਬੰਦਾ, ਗਰੀਬਾਂ ਅਮੀਰਾਂ ਨੂੰ ਪਾੜਾ ਮੇਟਣਾ ਚਾਹੁੰਦਾ, ਮੇਰੇ ਕੋਲ ਕਾਨੂੰਨ ਸਖਤ ਨਹੀਂ ਹੈ, ਮੈਂ ਤੈਨੂੰ ਫਾਂਸੀ ਲਾ ਦਿੰਦਾ। ਸਾਈਂ ਬਾਬਾ ਨੂੰ ਕਿਹਾ। ਸਾਈਂ ਬਾਬਾ ਵਿਦਵਾਨ ਬੰਦਾ, ਬਾਹਰ ਆ ਕੇ ਥੋੜ੍ਹੇ ਚਿਰ ਬਾਅਦ ਹੀ ਮਰ ਗਿਆ ਵਿਚਾਰਾ, ਕਿਉਂਕਿ ਸਾਈਂ ਬਾਬਾ ਲਾਲ ਝੰਡੇ ਦੇ ਵਿਚਾਰਾਂ ਵਾਲਾ ਸੀ। ਹਜ਼ਾਰਾਂ ਬੰਦੇ ਦੇਸ਼ ਦੇ ਇੱਦਾਂ ਦੇ ਆ। ਮੇਰਾ ਸਿਰਫ ਕਹਿਣ ਤੋਂ ਆ ਵੀ ਸਾਡੀ ਲੜਾਈ, ਬਸ ਗੱਲ ਮੁਕਾ ਰਿਹਾ, ਇੱਕ ਲੜਾਈ ਸਾਡੀ ਰੁਜ਼ਗਾਰ ਦੀ ਆ, ਸਾਡੇ ਬੱਚਿਆਂ ਦੀ ਵਿੱਦਿਆ ਦੀ ਆ, ਸਾਡੇ ਦੇਸ਼ ਦੀ ਸੰਪਤੀ ਬਚਾਉਣ ਦੀ ਆ, ਇੱਕ ਲੜਾਈ ਖੇਤ ਕਿਸਾਨੀ ਦਾ ਜਿਹੜੀ ਲੁੱਟ ਹੋ ਰਹੀ ਬੰਦ ਕਰਨ ਦੀ ਆ, ਇੱਕ ਲੜਾਈ ਆ ਧਰਮ ਦੇ ਨਾਂ ਤੇ ਦੰਗਾ ਰੋਕਣ ਦੀ, ਮੋਦੀ ਜੋ ਕਰਾਉਣਾ ਚਾਹੁੰਦਾ। ਇਹ ਦੋਨੋਂ ਲੜਾਈਆਂ ਇਕੱਠੇ ਹੋ ਕੇ ਤੁਰਾਂਗੇ ਤਾਂ ਰਾਜਨੀਤੀ ਸਮਝ ਆ ਜਾਏਗੀ। ਫਿਰ ਕਰੀਏ ਕੀ ਕਰੀਏ, ਫੇਰ ਵੀ ਦੋਨਾਂ ਗੱਲਾਂ ਤੇ ਪਹਿਰਾ ਦਈਏ, ਕੱਲੀਆਂ ਮੰਗਾਂ ਲਈ ਨਾ ਲੜੀਏ, ਮੰਗਾਂ ਲਈ ਜਿੰਦਾਬਾਦ, ਮੰਗ ਮੰਨੀ ਗਈ, ਮੰਗ ਤਾਂ ਮੰਨੀ ਜਾਂਦੀ ਯਾਰੋ, ਮੰਗ ਤੋਂ ਬਾਅਦ ਆਹ ਚੇਤਨਾ ਭਰੋ, ਤੀਜੀ ਅੱਖ ਖੋਲੋ, ਨੇਤਰ ਆਪਣਾ ਤੀਜਾ ਖੋਲੋ। ਤੀਜਾ ਨੇਤਰ ਆ ਜਿਹੜਾ ਖੋਲ੍ਹਣਾ ਬੜਾ ਜ਼ਰੂਰੀ ਆ, ਉਹ ਗਿਆਨ ਦਾ ਨੇਤਰ ਆ। ਗਿਆਨ ਦਾ ਨੇਤਰ ਖੋਲ੍ਹਣ ਵਾਸਤੇ ਬਾਬੇ ਨਾਨਕ ਨੇ ਸਫ਼ਰ ਕੀਤਾ ਦੁਨੀਆ ਭਰ ਦਾ। ਆਪਾਂ ਗਿਆਨ ਨੂੰ ਨੇੜੇ ਨਹੀਂ ਜੇ ਆਉਣ ਦੇਣਾ ਤਾਂ ਫਿਰ ਜ਼ਿੰਦਗੀ 'ਚ ਕਠਿਨ ਰਹਿਣੀ ਆਪਣੀ। ਇਹਨਾਂ ਦੋਨਾਂ ਮੁੱਦਿਆਂ ਦੇ ਉੱਤੇ ਆਪਣਾ ਸਮਝ ਬਣਾਓ ਤੇ ਪੰਜਾਬ ਵਿੱਚ ਫਿਰ ਇਦਾਂ ਦੀ ਲਹਿਰ ਬਣਾਈਏ ਜਿਹੜੀ ਭਾਈ ਲਾਲੋ ਦੀ ਲਹਿਰ ਹੋਵੇ। ਆਪਾਂ ਲੋਕੋ ਰਾਜਨੀਤੀ ਸਿੱਖਣੀ ਆ, ਭਾਈ ਲਾਲੋ ਦਾ ਰਾਜ ਲਿਆਉਣਾ। Revolutionary Marxist Party of India ਦੇ ਸਾਥੀ ਕਹਿ ਗਏ ਆ ਕੇ, ਸਾਡੀ ਗੱਲ ਕਹਿ ਗਏ ਆ ਕੇ, ਵਿਚਾਰ ਕਰਿਓ, ਜੇ ਗਲਤ ਲੱਗਦੀ ਆ ਤੇ ਟੈਲੀਫੋਨ ਕਰਿਓ, ਮੈਂ ਮਾਫੀ ਮੰਗ ਲਊ ਆ ਕੇ ਮੈਂ ਗਲਤ ਕਿਹਾ। ਇਹ ਜੇ ਮਨ ਬਣਾਓਗੇ ਫਿਰ ਸੱਤਾ ਤੁਹਾਡੇ ਹੱਥਾਂ 'ਚ ਆਏਗੀ। ਪਾਰਟੀ ਇਹ ਕਾਨਫਰੰਸ ਦਾ ਇਸ ਗੱਲ ਨੂੰ ਸਾਹਮਣੇ ਰੱਖ ਕੇ ਕਰ ਰਹੀ ਹੈ ਔਰ ਮੈਨੂੰ ਭਰੋਸਾ ਹੈ ਜਿੰਨੇ ਸਾਥੀ ਆਏ ਹੋ, ਸਿਆਣੇ ਸਾਥੀ ਆਏ ਹੋ, ਇਹਨਾਂ ਵਿਚਾਰਾਂ ਨੂੰ ਲੋਕਾਂ ਕੋਲ ਲੈ ਕੇ ਜਾਓ। ਇਹ ਇਲਾਕਾ ਸ਼ਹੀਦਾਂ ਦਾ ਇਲਾਕਾ ਹੈ, ਬਹੁਤ ਯੋਧਿਆਂ ਦਾ ਇਲਾਕਾ ਹੈ। ਮੈਂ ਆਪਣੀ ਗੱਲ ਨੂੰ ਸਮਾਪਤ ਕਰ ਰਿਹਾ ਔਰ ਉਹਨਾਂ ਯੋਧਿਆਂ ਨੂੰ ਯਾਦ ਕਰਦਾ ਹੋਇਆ ਆਸ ਕਰਦਾ ਕਿ ਤੁਸੀਂ ਵੀ ਇਹ ਮੇਰੇ ਵਿਚਾਰਾਂ ਦੇ ਉੱਤੇ ਸੁਣ ਕੇ ਨਹੀਂ ਇਕੱਲਾ ਜਾਓਗੇ, ਇਹਨੂੰ ਆਪਣੇ ਮਨ 'ਚ ਜਾ ਕੇ ਘੋਖੋਗੇ, ਵਿਚਾਰ ਕਰੋਗੇ। ਜੇ ਗਲਤ ਕਿਹਾ ਤੇ ਮੈਨੂੰ ਉਲਾਮਾ ਦਓਗੇ, ਜੇ ਚੰਗਾ ਕਿਹਾ ਉਹਦੇ ਤੇ ਅਮਲ ਕਰਨ ਦਾ ਯਤਨ ਕਰੋਗੇ। ਇਹ ਬੇਨਤੀਆਂ ਕਰਦਾ ਹੋਇਆ ਤੁਹਾਡੇ ਤੋਂ ਛੁੱਟੀ ਚਾਹੁੰਦਾ। ਬਹੁਤ ਸਾਰੇ ਸਾਥੀਆਂ ਦਾ ਧੰਨਵਾਦ। ਜੈ ਜਨਤਾ, ਜੈ ਸੰਘਰਸ਼।
ਜਿਨ੍ਹਾਂ ਨੇ ਅਜੋਕੀ ਰਾਜਨੀਤੀ ਦੇ ਵਿੱਚ ਸਾਡੀ ਪਾਰਟੀ ਦੀ ਕੀ ਭੂਮਿਕਾ ਆ, ਉਹਦੇ ਬਾਰੇ ਤੁਹਾਡੇ ਨਾਲ ਵਿਚਾਰ ਵਟਾਂਦਰਾ ਕੀਤਾ। ਹੁਣ ਮੈਂ ਜਗਸੀਰ ਜੀਤਾ ਜੀ ਦੀ ਟੀਮ ਨੂੰ ਬੇਨਤੀ ਕਰਾਂ ਕਿ ਆਪਣੀ ਗੀਤਾਂ ਦੀ ਜਿਹੜੀ ਝੜੀ ਆ, ਬੋਲੀਆਂ ਦੀ ਆ, ਉਹਦੀ ਲਗਾਤਾਰਤਾ ਨੂੰ ਕਾਇਮ ਰੱਖਦਿਆਂ ਹੋਇਆ ਸਟੇਜ ਨੂੰ ਸੰਭਾਲਣਾ। ਸਾਥੀ ਜਗਸੀਰ ਜੀਤਾ ਜੀ।
ਮਾਰ ਮਸ਼ੀਨਾਂ ਆਈਆਂ, ਧੀਆਂ ਮਾਰਨ ਵਾਲੋਂ ਆਪਣੀ ਮਾਂ ਵੀ ਧੀ ਸੀਗੀ। ਮਾਵਾਂ ਮਾਰੂਥਲ ਵਿੱਚ ਗੁਲਮੋਹਰਾਂ ਵਿਛਾਈਆਂ, ਮਾਵਾਂ ਮਾਰੂਥਲ ਵਿੱਚ ਗੁਲਮੋਹਰਾਂ ਵਿਛਾਈਆਂ। ਸਾਡੀਆਂ ਬੱਚੀਆਂ, ਸਾਡੀਆਂ ਬੇਟੀਆਂ ਦਾ ਗੀਤ ਹੈ।
ਸਟੇਜ ਦੇ ਤੁਹਾਡੇ ਪੰਡਾਲ ਦੇ ਬਿਲਕੁਲ ਇੱਧਰਲੇ ਪਾਸੇ ਇੱਕ ਕਿਤਾਬਾਂ ਦਾ ਸਟਾਲ ਲੱਗਿਆ ਹੋਇਆ, ਜਿਹਦੇ ਵਿੱਚ ਕੁਝ ਪੜ੍ਹਨਯੋਗ ਕਿਤਾਬਾਂ, ਮਾਰਕਸਵਾਦੀ ਪਰਿਚੈਮਾਲਾ ਤੇ ਹੋਰ ਕਿਤਾਬਾਂ ਜਿਹੜੀਆਂ ਆ ਇਤਿਹਾਸਕ ਯਥਾਰਥਵਾਦ ਬਾਰੇ, ਜੇ ਕਿਸੇ ਨੂੰ ਚਾਹੀਦੀਆਂ ਹੋਣ ਉਹ ਵੀ ਤੁਸੀਂ ਉੱਥੋਂ ਪ੍ਰਾਪਤ ਕਰ ਸਕਦੇ ਹੋ। ਇੱਕ ਕਿਤਾਬ ਜਿਹੜੀ ਆ ਸਾਥੀ ਮੰਗਤ ਰਾਮ ਜੀ ਪਾਸਲਾ, ਜਿਨ੍ਹਾਂ ਨੇ ਹੁਣੇ ਵਿਚਾਰ ਸਾਂਝੇ ਕੀਤੇ ਆ, ਉਹਨਾਂ ਨੇ ਲਿਖੀ ਹੋਈ ਕਿਤਾਬ ਆ ਕੈਣਮੈਨ। ਉਹ ਵੀ ਕਿਤਾਬ ਜਿਹੜੀ ਆ ਸੌ ਰੁਪਈਏ ਦੀ ਉਪਲਬਧ ਆ, ਜੇ ਕਿਸੇ ਨੂੰ ਚਾਹੀਦੀ ਹੋਵੇ ਉਹ ਜ਼ਰੂਰ ਪੜ੍ਹਿਓ ਤੁਸੀਂ। ਤੇ ਪੜ੍ਹਨ ਦੇ ਨਾਲ ਤੁਹਾਡੀ ਇੱਕ ਚੇਟਕ ਲੱਗਦੀ ਆ ਸਾਹਿਤ ਦੇ ਨਾਲ। ਇਹ ਪਿੰਡ ਤੇ ਪਹਿਲਾਂ ਹੀ ਸਾਹਿਤ ਦੇ ਨਾਲ ਜੁੜਿਆ ਹੋਇਆ ਪਿੰਡ ਆ, ਤੇ ਮੈਂ ਬੇਨਤੀ ਕਰਾਂ ਮਾਰਕਸਵਾਦੀ ਪਾਰਟੀ ਵੱਲੋਂ ਤੁਸੀਂ ਜ਼ਰੂਰ ਇਹ ਕਿਤਾਬਾਂ ਜਾਂਦੇ ਹੋਏ ਲੈ ਕੇ ਜਾਇਓ। ਸ਼ੁਕਰੀਆ ਜੀ।
ਮੁੰਡਾ ਕੋਖਮੀ ਨਜ਼ਰ ਨਾਲ ਝਾਕੇ, ਮੁੰਡਾ ਕੋਖਮੀ ਹੈ ਕੋਖਮੀ ਨਜ਼ਰ ਨਾਲ ਝਾਕੇ, ਬੀਮੇ ਦੇ ਏਜੰਟੀ ਵਾਂਗੀ ਰਾਹ ਪਾਏ। ਮਾਏ ਉਹ ਧੀਆਂ ਦੀ ਕਿਉਂ ਧੋਖੇ ਜ਼ਿੰਦਗੀ ਸਮਝਾਏ, ਸਮਝਾਏ, ਸਮਝਾਏ। ਲੋਭੀ ਦਾਜ ਦੇ ਕੁੜੀ ਨੂੰ ਰਾਤੀ ਕਰੀ ਗਏ, ਲੋਭੀ ਦਾਜ ਦੇ ਹਾਏ ਦਾਜ ਦੇ ਕੁੜੀ ਨੂੰ ਰਾਤੀ ਕਰੀ ਗਏ, ਬਣ ਕੇ ਵਪਾਰੀ ਆਏ ਸੀ ਮੋੜੀ ਗਏ, ਮੋੜੀ ਗਏ। ਉਹ ਦਾਜ ਦੀ ਲਿਸਟ ਪਾਣੀ ਕੇ ਉਹ ਦਾਦੀ ਜੁੜੀ ਗਏ, ਉਹ ਦਾਦੀ ਜੁੜੀ ਗਏ, ਉਹ ਦਾਦੀ ਜੁੜੀ ਗਏ। ਕੁੜੀ ਕੁੜੀ ਚੜਾ ਕੇ ਲੈ ਜਾਣਗੇ, ਕੁੜੀ ਚੁੰਨੀ ਚੜਾ ਕੇ ਲੈ ਜਾਣਗੇ, ਸੌਦੇਬਾਜ਼ੀ ਤੈਅ ਹੋ ਗਈ ਪਹਿਲਾਂ ਪਹਿਲਾਂ। ਉਹ ਕੱਚੇ ਕੁਝ ਨਹੀਂ ਨਿਭਦੇ, ਉਹ ਨਾਲ ਮਹਿਲਾ, ਉਹ ਨਾਲ ਮਹਿਲਾ, ਉਹ ਨਾਲ ਮਹਿਲਾ। ਕੁੜੀ ਫਸ ਗਈ ਕੈਨੇਡਾ ਵਾਲੇ ਚਾਚੀ, ਕੁੜੀ ਫਸ ਗਈ ਹੈ। ਉਹ ਰਾਜੇ ਸਲਮਾਨ ਲੂਣਾ ਦੀ ਉਹ ਯਾਦ ਆਏ, ਉਹ ਯਾਦ ਆਏ, ਉਹ ਯਾਦ ਆਏ। ਮੰਤਰੀ ਦੇ ਦੌਰੇ ਜਿੰਨਾ ਖਰਚਾ ਦੁਨੀਆ ਮੈਂ ਆਤੇ ਕਰਦੀ ਕਰਦੀ ਕਰਦੀ, ਉਹ ਰੀਸ ਦੀ ਘੜੀਸ ਕਰਕੇ ਉਹ ਤਾਈਓ ਮਰਦੀ, ਉਹ ਤਾਈਓ ਮਰਦੀ, ਉਹ ਤਾਈਓ ਮਰਦੀ। ਕੁੜੀ ਚੁੰਨੀ ਚੜਾ ਕੇ ਲੈ ਜਾਣਗੇ, ਤੈਅ ਹੋ ਗਈ ਪਹਿਲਾਂ ਪਹਿਲਾਂ। ਉਹ ਕੱਚੇ ਕੋਠੇ ਨਹੀਂ ਨਿਭਦੇ, ਉਹ ਨਾਲ ਮਹਿਲਾ, ਉਹ ਨਾਲ ਮਹਿਲਾ, ਉਹ ਨਾਲ ਮਹਿਲਾ। ਧੀ ਨੂੰ ਜੰਮਣ ਤੋਂ ਪਹਿਲਾਂ ਮਾਰ ਦਿੰਦੇ ਐ, ਧੀ ਨੂੰ ਜੰਮਣ ਤੋਂ ਹੈ ਜੰਮਣ ਤੋਂ ਪਹਿਲਾਂ ਮਾਰ ਦਿੰਦੇ ਐ। ਦੁਨੀਆ ਤਰੱਕੀ ਕਰੇਗੀ ਲੋਕੋ, ਲੋਕੋ, ਧੀਆਂ ਦੀਆਂ ਕਾਤਲਾਂ ਨੂੰ ਕੋਈ ਰੋਕੋ, ਉਹ ਕੋਈ ਰੋਕੋ, ਉਹ ਕੋਈ ਰੋਕੋ। ਹੱਕ ਮੰਗੀਏ, ਹੱਕ ਮੰਗੀਏ, ਹੱਕ ਮੰਗੀਏ, ਹੱਕ ਮੰਗੀਏ, ਹੱਕ ਮੰਗੀਏ ਬਰਾਬਰ ਦੇ, ਭਾਵੇਂ ਬੂਟ ਪੌਲਸਾਂ ਕਰੀਏ। ਹੱਕ ਮੰਗੀਏ ਬਰਾਬਰ ਦੇ, ਕਾਹਤੋਂ ਬੂਟ ਪੌਲਸਾਂ ਕਰੀਏ। ਪੌਲਸਾਂ ਕਰਦੇ ਮਰ ਜਾਂਗੇ, ਆਓ ਸੋਚਾਂ ਵਿੱਚ ਦਮ ਭਰੀਏ।
ਹੱਕ ਮੰਗੀਏ, ਹੱਕ ਮੰਗੀਏ, ਹੱਕ ਮੰਗੀਏ।
ਬਰਾਬਰ ਦੇ, ਭਾਵੇਂ ਬੂਟ ਪਾਲਿਸ਼ਾਂ ਕਰੀਏ। ਹੱਕ ਮੰਗੀਏ ਬਰਾਬਰ ਦੇ, ਕਾਹਤੋਂ ਬੂਟ ਪਾਲਿਸ਼ਾਂ ਕਰੀਏ।
ਓਏ ਤੇ ਸਦੀਆਂ ਬੀਤ ਗਈਆਂ, ਮਾਂਜਦੇ ਭਾਂਡੇ ਕਹਿਣ ਨੂੰ ਰਾਜੇ। ਓਏ ਤੇ ਸਦੀਆਂ ਬੀਤ ਗਈਆਂ, ਮਾਂਜਦੇ ਭਾਂਡੇ ਕਹਿਣ ਨੂੰ ਰਾਜੇ। ਇੱਟਾਂ ਪੱਥਰ ਵਾਲਿਆਂ ਦੇ ਉਹ ਟੁੱਟੇ ਖੋਲੇ ਝੋਲਾ ਖਾ ਗਏ। ਇੱਟਾਂ ਪੱਥਰ ਵਾਲਿਆਂ ਦੇ ਉਹ ਟੁੱਟੇ ਖੋਲੇ ਝੋਲਾ ਖਾ ਗਏ। ਇਸ ਦੇਸ਼ ਨੂੰ ਵੰਡੀਏ ਨਾ, ਕਾਹਤੋਂ ਬੂਟ ਪਾਲਿਸ਼ਾਂ ਕਰੀਏ। ਮੈਲਾ ਢੋਂਦੀਆਂ ਸਿਰ ਉੱਤੇ, ਉਹ ਕਰਦੇ ਫਿਰਨ ਬਾਲ ਮਜ਼ਦੂਰੀ। ਵੇਚਣਾ ਜਿਸਮ ਬਣੀ ਮਜਬੂਰੀ, ਦਿੱਲੀ ਦੇ ਦਿਰੀ ਉੱਤੇ ਵੇਚਣਾ ਜਿਸਮ ਬਣੀ ਮਜਬੂਰੀ। ਢਿੱਡ ਨੂੰ ਮਜਬੂਰੀ ਦੀ, ਢਿੱਡ ਦੀ ਮਜਬੂਰੀ ਦਾ ਕਿਸੇ ਦੇ ਚਰਨਾਂ ਵਿੱਚ ਨਾ ਧਰੀਏ।
ਹੱਕ ਮੰਗੀਏ, ਹੱਕ ਮੰਗੀਏ, ਹੱਕ ਮੰਗੀਏ ਬਰਾਬਰ ਦੇ, ਭਾਵੇਂ ਬੂਟ ਪਾਲਿਸ਼ਾਂ ਕਰੀਏ।
ਹੱਕ ਮੰਗੀਏ ਬਰਾਬਰ ਦੇ, ਕਾਹਤੋਂ ਬੂਟ ਪਾਲਿਸ਼ਾਂ ਕਰੀਏ।
ਉਹਨਾਂ ਨੂੰ ਮੈਂ ਬੇਨਤੀ ਕਰਾਂ ਕਿ ਤੁਹਾਡਾ ਸਾਰਿਆਂ ਦਾ ਆਉਣ ਤੇ ਇੱਥੇ ਸ਼ੁਕਰੀਆ ਅਦਾ ਕਰਨ। ਅਸੀਂ ਆਪਣੀ ਪਾਰਟੀ ਵੱਲੋਂ ਇਸ ਨਗਰ ਦਾ, ਜਿਨ੍ਹਾਂ ਨੇ ਪੈਸੇ ਦੇ ਰੂਪ ਦੇ ਵਿੱਚ ਮਦਦ ਦਿੱਤੀ ਆ, ਹੋਰ ਹਰ ਤਰ੍ਹਾਂ ਸਹਿਯੋਗ ਦਿੱਤਾ, ਅਸੀਂ ਪਾਰਟੀ ਵੱਲੋਂ ਸਾਰੇ ਸਹਿਯੋਗੀਆਂ ਦਾ ਸ਼ੁਕਰੀਆ ਅਦਾ ਕਰਦੇ ਹਾਂ। ਦੀਪਕ ਜੀ।
ਦੀ ਇਸ ਕਾਨਫਰੰਸ ਨੂੰ ਸਫਲ ਬਣਾਉਣ ਦੇ ਵਿੱਚ ਜਿਨ੍ਹਾਂ ਸਾਥੀਆਂ ਨੇ ਸਾਨੂੰ ਫੰਡ ਦੇ ਕੇ ਤੇ ਤੁਸੀਂ ਸਾਥੀਆਂ ਨੇ ਇਸ ਪ੍ਰੋਗਰਾਮ ਨੂੰ ਬੜੇ ਪਿਆਰ ਦੇ ਨਾਲ ਸਾਡੇ ਸਾਥੀ ਜਗਜੀਤ ਜੀਤਾ ਜੀ ਦੀਆਂ ਗਾਣੇ ਬੋਲੀਆਂ ਸੁਣੀਆਂ, ਉਹਨਾਂ ਦੀਆਂ ਬਿਆਨ ਜਿਹੜੇ ਉਹਨਾਂ ਨੇ ਸਰਕਾਰ ਤੇ ਕੱਸੇ ਆ, ਤੇ ਬਾਕੀ ਸਾਡੇ ਸਾਥੀ ਜਿਹੜੇ ਸਾਥੀ ਆਰ ਐਮ ਪੀ ਆਈ ਦੇ ਸਾਥੀ ਮੰਗਤ ਰਾਮ ਜੀ ਪਾਰਸ ਵਾਲਾ ਜਨਰਲ ਸਕੱਤਰ, ਉਹਨਾਂ ਨੇ ਜਿਹੜੀਆਂ ਵੀ ਤੁਹਾਨੂੰ ਸੋਚ ਵਿਚਾਰ, ਆਪਣੀ ਤੀਜੀ ਨੇਤਰ, ਜਿਹੜਾ ਗਿਆਨ ਦਾ ਨੇਤਰ ਆ, ਉਹ ਖੋਲ੍ਹਣ ਬਾਰੇ ਦੱਸਿਆ, ਉਹ ਤੇ ਜ਼ਰੂਰ ਵਿਚਾਰ ਕਰਨੀ ਆ। ਸਾਰੇ ਜਿੰਨੇ ਵੀ ਸਾਥੀ ਇੱਥੇ ਪਹੁੰਚੇ ਆ, ਜਿਨ੍ਹਾਂ ਸਾਥੀਆਂ ਨੇ ਸਾਡੇ ਨਾਲ ਸਵੇਰੇ ਕੰਮ ਵੀ ਕਰਾਇਆ, ਉਹਨਾਂ ਸਾਥੀਆਂ ਦਾ ਵੀ, ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਨਗਰ ਵੱਲੋਂ ਪਾਰਟੀ ਨੂੰ ਪੱਚੀ ਹਜ਼ਾਰ ਰੁਪਈਆ ਜਿਹੜੀ ਆ ਮਦਦ ਜਿਹੜੀ ਆ ਦਿੱਤੀ ਗਈ ਆ। ਹੁਣੇ ਹੀ ਸੁਨੇਹਾ ਆਇਆ, ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਇਸ ਪੱਚੀ ਹਜ਼ਾਰ ਵਾਸਤੇ। ਪਹਿਲਾਂ ਵੀ ਇਹ ਨਗਰ ਵੱਡੇ ਯੋਗਦਾਨ ਪਾਰਟੀ ਨੂੰ ਚਲਾਉਣ ਵਾਸਤੇ, ਦਫ਼ਤਰ ਦੇ ਖਰਚਿਆਂ ਨੂੰ ਚਲਾਉਣ ਵਾਸਤੇ ਪਾਉਂਦਾ ਰਿਹਾ। ਅੱਜ ਵੀ ਇਹਨਾਂ ਨੇ ਆਪਣਾ ਇੱਕ ਬਣਦਾ ਯੋਗਦਾਨ ਪਾਇਆ। ਬਹੁਤ ਬਹੁਤ ਧੰਨਵਾਦ।
ਇਨਕਲਾਬੀ ਮਾਰਕਸਵਾਦੀ ਪਾਰਟੀ ਦੇ ਜਨਰਲ ਸੈਕਟਰੀ ਮੰਗਤ ਰਾਮ ਪਾਸਲਾ ਜੀ ਨੂੰ ਦੁਸਾਂਝ ਕਲਾਂ ਨਗਰ ਨਿਵਾਸੀਆਂ ਵੱਲੋਂ ਪਾਰਟੀ ਵਾਸਤੇ ਪੱਚੀ ਹਜ਼ਾਰ ਦੀ ਨਗਦ ਰਾਸ਼ੀ ਭੇਂਟ ਕਰਦੇ ਹੋਏ ਸਮੂਹ ਦੁਸਾਂਝ ਕਲਾਂ ਦੇ ਨਗਰ ਨਿਵਾਸੀ। ਹਾਂਜੀ ਪਾਸਲਾ ਜੀ, ਅੱਜ ਦੁਸਾਂਝ ਕਲਾਂ ਨਗਰ ਪਹੁੰਚੇ ਹਾਂ, ਕਾਨਫਰੰਸ ਸੀਗੀ, ਕੀ ਕੀ ਵਿਚਾਰ ਸਾਂਝੇ ਕੀਤੇ ਜੀ?
ਮੈਂ ਮੰਗਤ ਰਾਮ ਪਾਸਲਾ, General Secretary, Revolutionary Marxist Party of India ਬੋਲ ਰਿਹਾ। ਅੱਜ ਇਸ ਨਗਰ ਦੇ ਔਰ ਇਲਾਕੇ ਦੇ ਸਹਿਯੋਗ ਦੇ ਨਾਲ ਆਰ ਐਮ ਪੀ ਆਈ ਨੇ ਇੱਕ ਕਾਨਫਰੰਸ ਕੀਤੀ ਰਾਤ ਸੀ। ਇਹ ਕਾਨਫਰੰਸ 'ਚ ਜਿੱਥੇ ਅਸੀਂ ਇਸ ਨਗਰ ਦੇ ਉਹਨਾਂ ਮਹਾਨ ਯੋਧਿਆਂ ਨੂੰ ਯਾਦ ਕੀਤਾ ਹੈ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੀ ਲੜਾਈ 'ਚ ਔਰ ਉਸ ਤੋਂ ਬਾਅਦ ਕਿਸਾਨਾਂ ਮਜ਼ਦੂਰਾਂ ਦੇ ਧੋਣਾਂ ਜਾਨਾਂ ਵਾਰੀਆਂ, ਉਹਦੇ ਨਾਲ ਜੋ ਅੱਜ ਦੀ ਦੇਸ਼ ਦੀ ਰਾਜਨੀਤਿਕ ਅਵਸਥਾ ਆ ਉਹਦੇ ਬਾਰੇ ਅਸੀਂ ਵਿਸਥਾਰ ਨਾਲ ਵਿਚਾਰ ਵਟਾਂਦਰਾ ਕੀਤਾ ਹੈ। ਮੋਦੀ ਇੱਕ ਪਾਸੇ ਤਾਂ ਕਾਰਪੋਰੇਟ ਘਰਾਣਿਆਂ ਦੀ ਮਦਦ ਕਰਨ ਵਾਸਤੇ, ਉਹਨਾਂ ਦੀ ਪੂੰਜੀ ਨੂੰ ਹੋਰ ਜਮਾਈਆਂ ਦੇਣ ਵਾਸਤੇ ਲਗਾਤਾਰ ਲੋਕਾਂ ਤੇ ਭਾਰ ਪਾਈ ਜਾ ਰਿਹਾ, ਸਰਕਾਰੀ ਖੇਤਰ ਨੂੰ ਵੇਚੀ ਜਾ ਰਿਹਾ, ਮਹਿੰਗਾਈ ਤੇ ਬੇਕਾਰੀ ਦਾ ਤੋਂ ਭਾਰ ਵੱਧਦੀ ਜਾ ਰਹੀ ਹੈ। ਇੱਕ ਇਹ ਮੁੱਦਾ ਬੜਾ ਭਾਰੀ ਆ। ਕਿਸਾਨਾਂ ਦੀ ਲੁੱਟ ਜੋ ਕੀਤੀ ਗਈ ਹੈ ਇਸ ਵੇਲੇ ਝੋਨੇ ਦੇ ਸਵਾਲ ਤੇ, ਜਿਸ ਤਰ੍ਹਾਂ ਖੇਤ ਮਜ਼ਦੂਰਾਂ ਦੇ ਕੋਲ ਕੋਈ ਕੰਮ ਕਰਨ ਵਾਸਤੇ ਨਹੀਂ ਹੈ, ਸਿਰਫ ਲੋਕਾਂ ਨੂੰ ਝੂਠੇ ਲਾਰੇ ਦੇ ਦੇ ਕੇ ਮੋਦੀ ਸਰਕਾਰ ਵੀ ਤੇ ਪੰਜਾਬ ਦੀ ਮਾਨ ਸਰਕਾਰ ਵੀ ਜਿਹੜੀ, ਇਹਦੇ ਬਾਰੇ ਅਸੀਂ ਰਾਜਨੀਤਿਕ ਵਿਚਾਰ ਵਟਾਂਦਰਾ ਕੀਤਾ ਹੈ। ਦੂਸਰਾ ਮੁੱਦਾ ਸਾਡਾ ਇਹ ਹੈ ਜੋ ਇਸ ਵੇਲੇ ਮੋਦੀ ਕਰਨਾ ਚਾਹੁੰਦਾ, ਇਸ ਦੇਸ਼ ਦੇ ਧਰਮ ਨਿਰਪੱਖ ਢਾਂਚੇ ਨੂੰ ਤੋੜ ਕੇ, ਜਮਹੂਰੀ ਢਾਂਚੇ ਨੂੰ ਤੋੜ ਕੇ, ਇੱਕ ਧਰਮ ਨਿਰਪੱਖ ਢਾਂਚੇ ਨੂੰ ਖਤਮ ਕਰਕੇ ਆਪਣਾ ਘਟੀਆ ਕਿਸਮ ਦਾ ਗੈਰ ਲੋਕ ਰਾਜੀ ਰਾਜ ਸਥਾਪਿਤ ਕਰਨਾ ਚਾਹੁੰਦਾ। ਉਹ ਰਾਜ ਲਾਜ਼ਮੀ ਗਰੀਬਾਂ ਮਜ਼ਦੂਰਾਂ ਦੇ ਖਿਲਾਫ ਹੋਏਗਾ, ਦਲਿਤਾਂ ਦੇ ਖਿਲਾਫ ਹੋਏਗਾ, ਉਹ ਕਿਸਾਨਾਂ ਦੀ ਲੁੱਟ ਨੂੰ ਤੇਜ਼ ਕਰੇਗਾ, ਉਹ ਔਰਤਾਂ ਦੀ ਇੱਜ਼ਤ ਨੂੰ ਰਾਖੀ ਨਹੀਂ ਕਰ ਸਕੇਗਾ। ਪਰ ਮੋਦੀ ਬਜ਼ਿੱਦ ਆ, ਲਗਾਤਾਰ ਹੀ ਉਹ ਘੱਟ ਗਿਣਤੀਆਂ 'ਤੇ ਹਮਲੇ ਕਰ ਰਿਹਾ ਔਰ ਆਪਣੀ ਫਿਰਕੂ ਵਿਚਾਰਧਾਰਾ ਨੂੰ ਪ੍ਰਚਾਰੀ ਜਾ ਰਿਹਾ। ਇਹ ਦੋਨਾਂ ਸਵਾਲਾਂ ਤੇ ਲੋਕਾਂ 'ਚ ਚੇਤਨਾ ਪੈਦਾ ਕਰਨ ਲਈ ਰਾਸੀ ਕਾਨਫਰੰਸ ਕੀਤੀ ਹੈ ਔਰ ਪੰਜਾਬ 'ਚ ਅਸੀਂ ਇੱਦਾਂ ਦੀਆਂ ਪੰਜਾਹ ਕਾਨਫਰੰਸਾਂ ਕਰ ਰਹੇ ਹਾਂ ਤਾਂ ਕਿ ਲੋਕਾਂ ਦੀ ਚੇਤਨਾ ਵਧਾਈ ਜਾਵੇ। ਬਿਨਾਂ ਚੇਤਨਾ ਵਧਣ ਤੋਂ ਅਸੀਂ ਇਸ ਦੇਸ਼ ਦਾ ਕਲਿਆਣ ਨਹੀਂ ਕਰ ਸਕਾਂਗੇ। ਔਰ ਫਰਵਰੀ ਦੇ ਅਖੀਰ 'ਚ ਅਸੀਂ ਇੱਕ ਚੰਡੀਗੜ੍ਹ 'ਚ ਬਹੁਤ ਵੱਡੀ ਰੈਲੀ ਕਰ ਰਹੇ ਹਾਂ। ਜੇ ਸਾਨੂੰ ਲੱਗਦਾ ਹੈ ਅਸੀਂ ਬਹੁਤ ਵੱਡੀ ਗਿਣਤੀ ਪੰਜਾਬ ਦੇ ਮਜ਼ਦੂਰਾਂ ਕਿਸਾਨਾਂ ਨੂੰ ਸ਼ਾਮਲ ਕਰਾਂਗੇ ਅਸੀਂ ਪੰਜਾਬ 'ਚ ਇੱਕ ਰਾਜਨੀਤਿਕ ਮੁਤਬਾਦਲ ਉਸਾਰਨਾ ਚਾਹੁੰਦੇ ਹਾਂ ਜਿਹੜਾ ਲੋਕਾਂ ਦਾ ਭਲਾ ਕਰ ਸਕੇ। ਗੱਲੀਂ ਬਾਤੀਂ ਨਹੀਂ ਹੈ ਵੀ ਫਲਾਨਾ ਮੁੱਖ ਮੰਤਰੀ ਬਣਾ ਦਿਓ, ਫਲਾਨਾ ਮੰਤਰੀ ਬਣਾ ਦਿਓ, ਬਲਕਿ ਨੀਤੀਆਂ ਦੇ ਪੱਖ ਤੋਂ ਇੱਕ ਲੋਕਾਂ ਦੇ ਭਲੇ ਦਾ ਪ੍ਰੋਗਰਾਮ ਹੋਵੇ, ਅਸੀਂ ਉਹ ਬਦਲ ਉਸਾਰਨਾ ਚਾਹੁੰਦੇ। ਅੱਜ ਦੀ ਰਾਜਨੀਤਿਕ ਕਾਨਫਰੰਸ ਦਾ ਇੱਕ ਮੁੱਖ ਮੁੱਦਾ ਸੀ ਇਹ। ਅਸੀਂ ਨਗਰ ਦੇ ਬਹੁਤ ਹੀ ਰਿਣੀ ਹਾਂ ਜਿਨ੍ਹਾਂ ਨੇ ਹਰ ਪੱਖੋਂ ਸਹਿਯੋਗ ਦਿੱਤਾ ਹੈ ਇਸ ਕਾਨਫਰੰਸ ਨੂੰ, ਔਰ ਚੰਗੇ ਸੋਹਣੇ ਨੌਜਵਾਨਾਂ ਨੇ, ਭਲੇ ਲੋਕਾਂ ਨੇ, ਜਿਹੜੇ ਲੋਕ ਸੰਵੇਦਨਸ਼ੀਲ ਆ, ਉਹਨਾਂ ਦੇ ਵਿਚਾਰ ਸੁਣੇ ਧੀਆਂ ਸਾਡੀਆਂ ਨੇ, ਤੇ ਅਸੀਂ ਸਾਰੇ ਨਗਰ ਦਾ, ਇਲਾਕੇ ਦਾ ਬਹੁਤ ਧੰਨਵਾਦ।
ਪਾਸਲਾ ਜੀ, ਇੱਕ ਸਵਾਲ ਸੀਗਾ, ਦੁਸਾਂਝ ਜਿੱਦਾਂ ਹੁਣ ਪੂਰੇ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਪੰਜਾਬ ਸਰਕਾਰ ਅ, ਚੇਤਨਾ ਕੈਂਪ ਲਗਾ ਰਹੀ ਆ, ਕੀ ਕਹਿਣਾ ਹੈ ਕਿ ਮਤਲਬ ਇਹ ਸਹੀ ਕਰ ਰਹੀ ਆ?
ਲੱਗਦਾ ਉਹਨੂੰ ਚੇਤਨਾ ਕੈਂਪ ਲਾਉਣ ਦੀ ਬਜਾਏ ਇਹ ਕਹਿਣਾ ਚਾਹੀਦਾ ਵੀ ਅਸੀਂ ਨਸ਼ਾ ਤਸਕਰਾਂ ਤੋਂ ਪੈਸੇ ਨਹੀਂ ਲਵਾਂਗੇ।
ਬਿਲਕੁਲ ਜੀ।
ਅਸਲ ਰੌਲਾ ਇਹ ਪੈ ਗਿਆ ਵੀ ਸਰਕਾਰ ਤੇ ਪੁਲਿਸ ਤੇ ਨਸ਼ਾ ਤਸਕਰ ਇਹ ਇਕੱਠੇ ਹੋ ਗਏ ਤਿੰਨੇ ਜਣੇ, ਔਰ ਪੰਜਾਬ 'ਚ ਨਸ਼ਿਆਂ ਦਾ ਧੰਦਾ ਇੰਨੀ ਤੇਜ਼ੀ ਨਾਲ ਵੱਧ ਗਿਆ, ਰੋਜ਼ ਬੱਚੇ ਮਰ ਰਹੇ ਸਾਡੇ, ਸਾਡੀਆਂ ਬੱਚੀਆਂ ਨਸ਼ੇ ਦੇ ਆਦੀ ਬਣ ਰਹੀਆਂ, ਔਰ ਲੋਕੀ ਇਸ ਪਾਸੇ ਤੋਰੇ ਜਾ ਰਹੇ ਆ।
ਬਿਲਕੁਲ।
ਸਰਕਾਰ ਨੂੰ ਪਤਾ ਹੈ ਨਸ਼ਾ ਕਿੱਥੇ ਕਿੱਥੇ ਵਿਕਦਾ ਹੈ, ਉਹਨਾਂ ਦੀ ਸਹਾਇਤਾ ਨਾਲ ਵਿਕਦਾ ਹੈ, ਲੇਕਿਨ ਲੋਕਾਂ ਨੂੰ ਬੇਵਕੂਫ ਬਣਾਉਣ ਲਈ ਕਹਿੰਦਾ ਅਸੀਂ ਨਸ਼ਾ ਛੁਡਾਊ ਮੁਹਿੰਮ ਚਲਾ ਰਹੇ ਹਾਂ। ਪੰਜਾਬ 'ਚ ਇਲਾਜ ਬਹੁਤ ਵਧੀਆ ਹੋ ਰਿਹਾ, ਇਲਾਜ ਸਾਡੇ ਹਸਪਤਾਲ ਖਾਲੀ ਪਏ ਆ, ਹਸਪਤਾਲਾਂ ਦੇ ਵਿੱਚ ਕਿਸੇ ਕਿਸਮ ਦਾ ਇਲਾਜ ਨਹੀਂ ਹੋ ਰਿਹਾ।
ਬਿਲਕੁਲ।
ਇੱਕ ਕਮਰੇ ਦਾ ਕਲੀਨਿਕ ਖੋਲ੍ਹ ਕੇ ਦੁਹਾਈ ਪਾਈ ਜਾਂਦਾ ਵੀ ਪੰਜਾਬ 'ਚ ਸਿਹਤ ਸੇਵਾਵਾਂ ਬਹੁਤ ਕਮਾਲ ਦੀਆਂ। ਤਾਂ ਮੇਰਾ ਕਹਿਣ ਤੋਂ ਪੱਖ ਹੈ ਇਹ ਪਖੰਡਬਾਜ਼ੀ ਆ, ਇਹ ਡਰਾਮੇਬਾਜ਼ੀ ਆ।
ਡਰਾਮੇ।
ਨਸ਼ਾ ਜੇ ਛੁਡਾਉਣਾ ਆ ਤੇ ਨਸ਼ਾ ਤਸਕਰਾਂ ਦਾ ਜੋ ਉਹਨਾਂ ਨੇ ਅੱਜ ਤੱਕ ਕੀਤਾ ਹੈ, ਸੰਬੰਧ ਬਣਿਆ ਰਾਜਸੀ ਲੋਕਾਂ ਨਾਲ, ਉਹ 'ਤੇ ਉਂਗਲੀ ਰੱਖਣੀ ਪੈਣੀ ਆ।
ਬਿਲਕੁਲ।
ਉਹ ਉਂਗਲੀ ਨਹੀਂ ਰੱਖ ਰਿਹਾ, ਉਹ ਤਾਂ ਪੈਸੇ ਕਮਾ ਰਹੇ ਆ। ਉਹ ਤਾਂ ਨਸ਼ਾ ਤਸਕਰ ਇੱਕ ਬਹੁਤ ਚੰਗੀ ਮੱਝ ਮਿਲ ਗਈ ਜਿਹੜੀ ਦੁੱਧ ਬਹੁਤ ਦਿੰਦੀ ਹੈ।
ਬਿਲਕੁਲ ਜੀ।
ਅਸੀਂ ਇਹ ਚਾਹੁੰਦੇ ਹਾਂ ਵੀ ਇਹ ਤਾਂ ਇਹ ਪਖੰਡ 'ਚ ਨਾ ਹੋਣ ਉਹ, ਬਲਕਿ ਲੋਕ ਇਕੱਠੇ ਹੋਣ ਇਹਨਾਂ ਦੇ ਖਿਲਾਫ ਔਰ ਸਰਕਾਰ ਨੂੰ ਇਹ ਦਬਾਅ ਪਾਉਣ ਵੀ ਤੁਸੀਂ ਗੱਲਾਂ ਬਾਤਾਂ ਨਾ ਕਰੋ, ਅਸੀਂ ਚਾਹੁੰਦੇ ਹਾਂ ਹਕੀਕੀ ਰੂਪ ਸਾਡੇ ਬੱਚੇ ਬਚਣ, ਪਰ ਸਰਕਾਰ ਦਾ ਵਤੀਰਾ ਹਾਲੇ ਬਚਾਉਣ ਵਾਲਾ ਨਹੀਂ ਲੱਗਦਾ।
ਨਹੀਂ ਲੱਗਦਾ ਜੀ। ਬਹੁਤ ਬਹੁਤ ਧੰਨਵਾਦ ਜੀ।
ਅੱਜ DOSANJH ਕਲਾਂ ਨਗਰ ਦੇ ਅੰਦਰ ਰੈਵੋਲੂਸ਼ਨਰੀ ਮਾਰਕਸਵਾਦੀ ਪਾਰਟੀ ਵੱਲੋਂ ਕਾਨਫਰੰਸ ਕੀਤੀ ਗਈ ਆ। ਇਹ ਕਾਨਫਰੰਸ ਦਾ ਸਿਲਸਿਲਾ ਤਹਿਸੀਲ ਦੇ ਅੰਦਰ ਅਸੀਂ ਲਗਾਤਾਰ ਕਰ ਰਹੇ ਹਾਂ। ਇਹ ਇਸ ਤੋਂ ਬਾਅਦ ਫਿਲੌਰ ਦੇ ਅੰਦਰ ਕਰਾਂਗੇ, ਉਸ ਤੋਂ ਬਾਅਦ ਬਿਲਗੇ ਦੇ ਅੰਦਰ ਕਰਾਂਗੇ। ਇਹ ਕਾਨਫਰੰਸਾਂ ਰਾਹੀਂ ਅਸੀਂ ਲੋਕਾਂ ਨੂੰ ਚੇਤਨ ਕਰਨਾ ਚਾਹੁੰਦੇ ਹਾਂ, ਜਿਹੜਾ ਦੇਸ਼ ਤੇ ਪੰਜਾਬ ਦੇ ਅੰਦਰ ਲੋਕਾਂ ਦੇ ਨਾਲ ਅੱਜ ਧਰੋਹ ਹੋ ਰਿਹਾ, ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲਈਆਂ ਜਾ ਰਹੀਆਂ, ਲੋਕਾਂ ਨੂੰ ਦਿੱਤਾ ਕੁਝ ਨਹੀਂ ਜਾ ਰਿਹਾ। ਸਾਡੀ ਵਿੱਦਿਆ ਸਾਡੇ ਕੋਲੋਂ ਖੋਹੀ ਜਾ ਰਹੀ ਹੈ, ਸਾਡਾ ਹਸਪੀਟਲਾਂ ਦਾ ਹਸਪਤਾਲ ਜਿਹੜਾ ਉਹਨਾਂ ਦੇ ਅੰਦਰ ਜਿਹੜਾ ਸਾਡਾ ਇਲਾਜ ਸੀ ਉਹ ਖੋਹਿਆ ਜਾ ਰਿਹਾ। ਅੱਜ ਬੇਰੁਜ਼ਗਾਰੀ ਜਿਹੜੀ ਲਗਾਤਾਰ ਵੱਧ ਰਹੀ ਆ ਪਿੰਡਾਂ ਦੇ ਅੰਦਰ, ਖਾਸ ਕਰਕੇ ਜਿਹੜੇ ਮਜ਼ਦੂਰ ਤਬਕਾ, ਜਿਹੜਾ ਦਲਿਤ ਵਰਗ ਆ, ਉਹਨਾਂ ਨੂੰ ਕੋਈ ਕੰਮ ਨਹੀਂ ਮਿਲ ਰਿਹਾ। ਨਰੇਗਾ ਸਕੀਮ ਜੇ ਲਾਗੂ ਕੀਤੀ ਸੀ, ਉਹਦੇ ਅੰਦਰ ਬਹੁਤ ਵੱਡਾ ਘਪਲਾ ਹੋ ਰਿਹਾ। ਅੱਜ ਦੇ ਦਿਨ ਤੇ ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ, ਨਰੇਗਾ ਸਕੀਮ ਦੇ ਅੰਦਰ ਜਿਹੜਾ ਬਹੁਤ ਵੱਡਾ ਰਿਸ਼ਵਤਖੋਰੀ ਤੇ ਉਹਦੇ ਅੰਦਰ ਘਪਲਾ ਹੋ ਰਿਹਾ, ਉਹਦੀ ਜਾਂਚ ਕਰਾਈ ਜਾਵੇ ਤੇ ਮਜ਼ਦੂਰਾਂ ਨੂੰ ਲਗਾਤਾਰ ਕੰਮ ਦਿੱਤਾ ਜਾਵੇ। ਇਹ ਚੇਤਨਾ, ਇਹ ਸੁਨੇਹਾ ਲੈ ਕੇ ਅਸੀਂ ਵੱਖ-ਵੱਖ ਥਾਵਾਂ ਦੇ ਉੱਤੇ, ਵੱਖ-ਵੱਖ ਪਿੰਡਾਂ ਦੇ ਅੰਦਰ ਇਹ ਕਾਨਫਰੰਸਾਂ ਕਰਕੇ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ ਵੀ ਸਾਡੇ ਤੇ ਬਹੁਤ ਵੱਡਾ ਇੱਕ ਹਮਲਾ ਹੋ ਰਿਹਾ ਸੈਂਟਰ ਦੀ ਸਰਕਾਰ ਵੱਲੋਂ ਵੀ ਤੇ ਪੰਜਾਬ ਦੀ ਸਰਕ- ਸਰਕਾਰ ਵੱਲੋਂ ਵੀ। ਸਾਡੇ ਜਿਹੜੇ ਹੱਕ ਆ, ਸਾਡੇ ਕੋਲੋਂ ਲਗਾਤਾਰ ਖੋਹੇ ਜਾ ਰਹੇ ਆ, ਸਾਡੇ ਕੰਮ ਸਾਡੇ ਕੋਲੋਂ ਖੋਹੇ ਜਾ ਰਹੇ ਆ। ਇਹ ਕਾਨਫਰੰਸਾਂ ਰਾਹੀਂ ਅਸੀਂ ਸੁਚੇਤ ਕਰਕੇ ਲੋਕਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਚੰਡੀਗੜ੍ਹ ਵਿੱਚ ਬਹੁਤ ਵੱਡਾ ਇਕੱਠ ਕਰਾਂਗੇ, ਜਿੱਥੇ ਸਰਕਾਰ ਨੂੰ ਦੱਸਾਂਗੇ ਕਿ ਪੰਜਾਬ ਦੇ ਲੋਕ ਜਿਹੜੇ ਆ, ਅੱਜ ਜਾਗ ਕੇ ਆਪਣੇ ਹੱਕਾਂ ਦੇ ਲਈ ਅੱਗੇ ਵਧ ਰਹੇ ਆ।
ਬਹੁਤ ਬਹੁਤ ਧੰਨਵਾਦ ਜੀ।